ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਠੰਡ ਦਾ ਮੌਸਮ ਨੇ ਹੁਣ ਪੂਰੀ ਜ਼ੋਰ ਫੜੀ ਹੋਈ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਅਕਸਰ ਹੀ ਲੋਕ ਹੀਟਰ ਲਾ ਕੇ ਜਾਂ ਅੰਗੀਠੀਆਂ ਲਾ ਕੇ ਜਾਂ ਆਪਣਾ ਗੈਸ ਗੀਜ਼ਰ ਦੇ ਨਾਲ ਪਾਣੀ ਗਰਮ ਕਰਕੇ ਲੋਕ ਇਸ ਤਰ੍ਹਾਂ ਦੀ ਆਪਣਾ ਵੀ ਵੀ ਉਹਦੀ ਵਰਤੋਂ ਕਰਦੇ ਹਨ ਤੇ ਉਹ ਸਾਡੇ ਲਈ ਕਿੰਨਾ ਘਾਤਕ ਹੈ, ਇਹ ਅਸੀਂ ਇੱਥੇ ਆਪਣਾ ਗੱਲਬਾਤ ਕਰਾਂਗੇ। ਸਾਡੇ ਨਾਲ ਰੈੱਡ ਕਰਾਸ ਦੇ ਮਾਸਟਰ ਟ੍ਰੇਨਰ ਨੇ ਨਰੇਸ਼ ਪਠਾਨੀਆ। ਕਿੰਨੇ ਕੁ ਇਹ ਸਾਡੇ ਲਈ ਆਪਣਾ ਘਾਤਕ ਸਿੱਧ ਹੋ ਸਕਦੇ ਨੇ? ਸਤਿ ਸ਼੍ਰੀ ਅਕਾਲ ਜੀ।
ਅ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ।
ਸਰ, ਇਹਨਾਂ ਦਿਨਾਂ ਦੇ ਵਿੱਚ ਮੌਸਮ ਜਿਹੜਾ ਹੈਗਾ ਬਹੁਤ ਜ਼ਿਆਦਾ ਵੀ ਹੈਗਾ ਠੰਡਾ ਹੈਗਾ। ਲੋਕ ਕੀ ਕੀ ਕਰਦੇ ਨੇ, ਅਕਸਰ ਹੀ ਅੰਦਰ ਅੰਗੀਠੀਆਂ ਲਾ ਲੈਂਦੇ ਨੇ। ਅੰਗੀਠੀ ਸਾਡੇ ਲਈ ਕਿੰਨੀ ਘਾਤਕ ਹੈ? ਸਭ ਤੋਂ ਪਹਿਲਾਂ ਅੰਗੀਠੀ ਬਾਰੇ ਦੱਸੋ।
ਅ, ਜੀ ਮੀਤ ਜੀ, ਤੁਸੀਂ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਜਿਹੜੀ ਇਹ ਵਿਚਾਰ ਚਰਚਾ ਰੱਖੀ ਹੈਗੀ। ਅ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਕੋਲੇ ਵਾਲੀਆਂ ਜਿਹੜੀਆਂ ਅੰਗੀਠੀਆਂ ਨੇ, ਇਹ ਬਹੁਤ ਹੀ ਘਾਤਕ ਸਾਬਤ ਹੋ ਸਕਦੀਆਂ ਨੇ ਜੇ ਅਸੀਂ ਬੇਧਿਆਨੀ ਤੇ ਲਾਪਰਵਾਹੀ ਕਰੀਏ। ਤਾਂ ਅਸੀਂ ਆਪਣੇ ਆਪ ਨੂੰ ਅਕਸਰ ਹੀ ਨਿਗਾਹ ਰੱਖਣ ਵਾਸਤੇ ਕੋਲੇ ਵਾਲੀਆਂ ਅੰਗੀਠੀਆਂ ਬਾਲ ਕੇ ਅੰਦਰ ਸੌਂ ਜਾਂਦੇ ਹਾਂ ਬੰਦ ਕਮਰੇ ਦੇ ਵਿੱਚ, ਤੇ ਕਈ ਵਾਰ ਜਿਹੜੀਆਂ ਨੇ ਅ, ਕੋਲੇ ਵਾਲੀਆਂ ਅੰਗੀਠੀਆਂ ਜਿਹੜੀਆਂ ਨੇ ਮੌਤ ਦਾ ਸਮਾਨ ਬਣ ਜਾਂਦੀਆਂ ਨੇ, ਕਿਉਂਕਿ ਇਹਨਾਂ ਵਿੱਚੋਂ ਬਹੁਤ ਇੱਕ ਜ਼ਹਿਰੀਲੀ ਗੈਸ ਨਿਕਲਦੀ ਹੈ, ਕਾਰਬਨ ਮੋਨੋਆਕਸਾਈਡ, ਜਿਹੜੀ ਕਿ ਬੰਦੇ ਦੀ ਮੌਤ ਦਾ ਕਾਰਨ ਬਣ ਜਾਂਦੀ ਹੈ।
ਵੀ ਤੁਸੀਂ ਦੱਸਿਆ ਮੌਤ ਦਾ ਕਾਰਨ ਬਣ ਜਾਂਦੀ ਹੈ, ਕੀ ਕਾਰਨ ਹੈ, ਕਿਉਂ ਮੌਤ ਦਾ ਕਾਰਨ ਬਣਦੀ ਹੈ? ਲੋਕ ਤਾਂ ਮਤਲਬ ਕਿ ਉਸ ਤੋਂ ਵੀ ਆਪਣਾ ਨਿੱਘ ਲੈਂਦੇ ਨੇ।
ਜੀ ਬਿਲਕੁਲ, ਆਪਾਂ ਇਸ ਭੁਲੇਖੇ ਦੇ ਵਿੱਚ ਰਹਿ ਜਾਂਦੇ ਹਾਂ ਕਿ ਆਪਣੇ ਆਪ ਨੂੰ ਨਿੱਘਾ ਰੱਖਣਾ ਹੈਗਾ। ਤਾਂ ਉਹਦੇ ਨਾਲ ਮੀਤ ਜੀ ਕੀ ਹੁੰਦਾ ਹੈ ਕਿ ਜਦੋਂ ਵੀ ਕੋਲਾ ਬਰਨ ਹੁੰਦਾ ਹੈਗਾ, ਜਦੋਂ ਅਸੀਂ ਕੱਚੇ ਕੋਲੇ ਨੂੰ ਜਦੋਂ ਅੱਗ ਲਾਉਂਦੇ ਹਾਂ ਤਾਂ ਉਸ ਨੂੰ ਭਖਾਉਂਦੇ ਹੈਗੇ, ਤਾਂ ਉਸ ਟਾਈਮ ਦੇ ਵਿੱਚ ਉਸ ਐਨਵਾਇਰਮੈਂਟ ਦੇ ਵਿੱਚ ਜਿਹੜੀ ਹੈ ਆਕਸੀਜਨ ਦੀ ਮਾਤਰਾ ਘੱਟ ਜਾਂਦੀ ਹੈ, ਕਿਉਂਕਿ ਅੱਗ ਨੂੰ ਪੈਦਾ ਹੋਣ ਲਈ ਆਕਸੀਜਨ ਦੀ ਲੋੜ ਹੈਗੀ। ਆਕਸੀਜਨ ਦੀ ਖਪਤ ਵਧਣੀ ਸ਼ੁਰੂ ਹੋ ਗਈ ਤਾਂ ਉਸ ਦੇ ਵਿੱਚੋਂ ਫਿਰ ਇੱਕ ਕਾਰਬਨ ਡਾਈਆਕਸਾਈਡ ਗੈਸ ਪੈਦਾ ਹੁੰਦੀ ਹੈ। ਕਾਰਬਨ ਡਾਈਆਕਸਾਈਡ ਤੋਂ ਬਾਅਦ ਇੱਕ ਜ਼ਹਿਰੀਲੀ ਤੇ ਪੋਇਜ਼ਨਸ ਗੈਸ ਜਿਹੜੀ ਹੈ ਉਹ ਹੈਗੀ ਹੈ ਕਾਰਬਨ ਮੋਨੋਆਕਸਾਈਡ। ਕਾਰਬਨ ਮੋਨੋਆਕਸਾਈਡ ਜਦੋਂ ਸਾਡੇ ਬਲੱਡ ਸਟ੍ਰੀਮ ਦੇ ਵਿੱਚ ਪਹੁੰਚਦੀ ਹੈ ਤਾਂ ਸਾਨੂੰ ਸਫੀਸ਼ੀਐਂਟ ਆਕਸੀਜਨ ਨਹੀਂ ਮਿਲਦੀ, ਕਿਉਂਕਿ ਉਸ ਐਨਵਾਇਰਮੈਂਟ ਵਿੱਚ ਆਕਸੀਜਨ ਨਹੀਂ ਹੁੰਦੀ। ਤਾਂ ਫਿਰ ਅੰਦਰ ਜਾ ਕੇ ਸਾਡੇ ਜਿਹੜੇ ਬਲੱਡ ਸੈੱਲ ਦੇ ਵਿੱਚ ਜਿੱਥੇ ਆਕਸੀਜਨ ਪਹੁੰਚਣੀ ਚਾਹੀਦੀ ਹੈ, ਉੱਥੇ ਪੋਇਜ਼ਨਸ ਗੈਸ ਚਲੀ ਜਾਂਦੀ ਹੈ। ਤਾਂ ਫਿਰ ਸਾਡਾ ਦਮ ਘੁੱਟਦਾ ਹੈ, ਸਾਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ ਤੇ ਈਵਨ ਉਹ ਪਰਿਵਾਰ ਜਿਹੜਾ ਹੈ, ਕੋਈ ਵੀ ਵਿਅਕਤੀ ਜਿਹੜਾ ਇਸ ਕਮਰੇ ਵਿੱਚ ਅੰਗੀਠੀ ਬਾਲ ਕੇ ਪਿਆ ਹੋਇਆ, ਉਹ ਮੌਤ ਦੇ ਮੂੰਹ ਦੇ ਵਿੱਚ ਵੀ ਚਲਾ ਜਾਂਦਾ ਹੈ।
ਕੋਈ ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਹਾਦਸਾ ਕੋਈ ਹੋਇਆ ਪੰਜਾਬ ਦੇ ਅੰਦਰ ਜਾਂ ਬਠਿੰਡਾ ਦੇ ਅੰਦਰ ਜੇ ਗੱਲ ਕਰੀਏ ਤਾਂ?
ਜੀ ਬਿਲਕੁਲ ਹੀ, ਇੱਕ ਕੱਲ੍ਹ ਦੀ ਜਿਹੜੀ ਨਿਊਜ਼ ਅੱਜ ਅਖਬਾਰ ਵਿੱਚ ਪੜ੍ਹਨ ਨੂੰ ਮਿਲੀ ਹੈ ਕਿ ਦੋ ਪਰਿਵਾਰਾਂ ਨਾਲ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਵਾਪਰ ਗਈ ਕਿ ਉਹ ਕੋਲੇ ਵਾਲੀਆਂ ਅੰਗੀਠੀਆਂ ਬਾਲ ਕੇ ਸੁੱਤੇ ਸੀਗੇ। ਤੇ ਪਿਛਲੇ ਹਫਤੇ ਵੀ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਇੱਕ ਪਰਿਵਾਰ ਜਿਹੜਾ ਹੈ ਕੋਲੇ ਵਾਲੀਆਂ ਅੰਗੀਠੀਆਂ ਕਾਰਨ ਜਿਹੜਾ ਹੈ ਸੁੱਤਾ ਹੀ ਰਹਿ ਗਿਆ। ਤੇ ਇੱਕ ਹੋਰ ਖਬਰ ਜਿਹੜੀ ਹੈ ਪੜ੍ਹਨ ਨੂੰ ਮਿਲੀ ਸੀਗੀ ਕਿ ਕਿਤੇ ਕੋਈ ਸਿਕਿਉਰਿਟੀ ਗਾਰਡ ਸੀਗੇ, ਤਾਂ ਉਹਨਾਂ ਨੇ ਜਦੋਂ ਕੋਲੇ ਵਾਲੀ ਅੰਗੀਠੀ ਅੰਦਰ ਰੱਖੀ, ਰਾਤ ਦੀ ਡਿਊਟੀ ਸੀਗੀ, ਤੇ ਈਵਨ ਉੱਥੇ ਅੱਗ ਲੱਗ ਗਈ ਸਮਾਨ ਨੂੰ, ਤੇ ਉਹਦੇ ਨਾਲ ਜਿਹੜਾ ਉਹਨਾਂ ਦੀ ਸੜਨ ਕਾਰਨ ਵੀ ਜਿਹੜੀ ਹੈ ਝੁਲਸਣ ਕਾਰਨ ਵੀ ਮੌਤ ਹੋ ਗਈ।
ਫਿਰ ਜਦੋਂ ਲੋਕਾਂ ਨੇ ਅੱਗ ਸੇਕਣੀ ਹੈ, ਅੰਗੀਠੀ ਵੀ ਅੰਦਰ ਰੱਖਣੀ ਹੈ, ਫਿਰ ਸਾਨੂੰ ਕਿਸ ਤਰ੍ਹਾਂ ਦੀ ਸਾਵਧਾਨੀ ਰੱਖਣੀ ਪੈਣੀ ਹੈ, ਕੀ ਕਰਨਾ ਚਾਹੀਦਾ ਵੀ ਅੰਦਰ ਅੰਗੀਠੀ ਵੀ ਆਪ ਰੱਖ ਵੀ ਲੈਣ, ਨਿੱਘ ਵੀ ਲੈ ਲੈਣ, ਲੇਕਿਨ ਇਸ ਤਰ੍ਹਾਂ ਕੋਈ ਹਾਦਸਾ ਵੀ ਨਾ ਹੋਵੇ?
ਜੀ ਬਿਲਕੁਲ, ਤੁਸੀਂ ਦੇਖਿਆ ਹੋਣਾ ਵੀ ਜਾਂ ਬਾਹਰ ਜਿਹੜੇ ਬੇਘਰੇ ਲੋਕ ਹੁੰਦੇ ਨੇ ਜਾਂ ਕੋਈ ਪ੍ਰਵਾਸੀ ਲੋਕ ਹੁੰਦੇ ਨੇ ਜਾਂ ਜਿਨ੍ਹਾਂ ਕੋਲੇ ਘਰ ਛੱਤ ਨਹੀਂ ਹੈਗੀ ਗੀ, ਉਹ ਅਕਸਰ ਹੀ ਕਿਸੇ ਨਾ ਕਿਸੇ ਸ਼ੋਰੂਮਾਂ ਦੇ ਬਰਾਂਡਿਆਂ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ ਜਾਂ ਰੇਲਵੇ ਸਟੇਸ਼ਨ ਦੇ ਪੁਲਾਂ ਦੇ ਹੇਠ ਪਏ ਹੁੰਦੇ ਨੇ। ਤਾਂ ਬਾਹਰ ਇਨਵਾਇਰਮੈਂਟ ਦੇ ਵਿੱਚ ਆਪਣੇ ਆਪ ਨੂੰ ਨਿੱਘਾ ਰੱਖਣ ਵਾਸਤੇ, ਕਿਉਂਕਿ ਠੰਡ ਤੋਂ ਵੀ ਬਚਣਾ ਹੈਗਾ, ਬੇਸ਼ੱਕ ਅਸੀਂ ਕੰਬਲ ਵਗੈਰਾ ਲਿੱਤੇ ਹੁੰਦੇ ਨੇਗੇ, ਲੇਕਿਨ ਬਾਹਰ ਜਿਹੜਾ ਹੁੰਦਾ ਹੈ ਕਿ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਨਹੀਂ ਵਾਪਰਦੀ, ਕਿਉਂਕਿ ਖੁੱਲ੍ਹੀ ਹਵਾ ਦੇ ਵਿੱਚ ਧੂਣੀ ਬਾਲੀ ਹੁੰਦੀ ਹੈਗੀ, ਤਾਂ ਬਾਹਰ ਤਾਂ ਧੂਣੀ ਅਸੀਂ ਸੇਕ ਸਕਦੇ ਹੈਗੇ, ਲੇਕਿਨ ਅੰਦਰ ਜੇ ਅਸੀਂ ਕੋਲੇ ਵਾਲੀ ਅੰਗੀਠੀ ਬਾਲ ਕੇ ਸੌਵਾਂਗੇ ਤਾਂ ਉਹਦੇ ਵਾਸਤੇ ਵਧੀਆ ਸੋਲੂਸ਼ਨ ਇਹ ਹੁੰਦਾ ਹੈ ਕਿ ਖਿੜਕੀਆਂ ਦਰਵਾਜ਼ੇ ਖੋਲ੍ਹ ਕੇ ਰੱਖੋ। ਬੇਸ਼ੱਕ ਤੁਸੀਂ ਕੋਲੇ ਵਾਲੀ ਅੰਗੀਠੀ ਨੂੰ ਰੱਖਿਆ ਹੈ, ਹੱਥ ਸੇਕੋ, ਜਿੰਨਾ ਚਿਰ ਤੁਹਾਡਾ ਬਾਡੀ ਜਦੋਂ ਨਿੱਘ ਮਾਣਦੀ ਹੈਗੀ, ਉਸ ਤੋਂ ਬਾਅਦ ਜਦੋਂ ਤੁਸੀਂ ਸੇਕ ਲਿਆ ਹੱਥ ਨੂੰ, ਉਸ ਨੂੰ ਕੋਲੇ ਵਾਲੀ ਅੰਗੀਠੀ ਨੂੰ ਬਾਹਰ ਰੱਖ ਕੇ ਫਿਰ ਤੁਸੀਂ ਸੌਣਾ ਹੈਗਾ। ਇਹ ਨਾ ਹੋਵੇ ਕਿ ਅਸੀਂ ਕੋਲੇ ਵਾਲੀ ਅੰਗੀਠੀ ਨੂੰ ਅੰਦਰ ਰੱਖ ਕੇ ਖਿੜਕੀਆਂ ਦਰਵਾਜ਼ੇ ਬੰਦ ਕਰਕੇ ਸੌਂ ਜਾਈਏ। ਬਸ ਸਿਰਫ ਇੰਨਾ ਕੁ ਧਿਆਨ ਰੱਖਣਾ ਕਿ ਜਿੰਨਾ ਚਿਰ ਤੁਸੀਂ ਆਪਣਾ ਨਿੱਤ ਦਾ ਕੰਮ ਕਰ ਰਹੇ ਹੋ, ਓਨਾ ਚਿਰ ਬਰਾਂਡੇ 'ਚ, ਵਿਹੜੇ ਦੇ ਵਿੱਚ ਆਪਦਾ ਹੱਥ ਵਗੈਰਾ ਸੇਕੋ ਤੇ ਉਸ ਤੋਂ ਬਾਅਦ ਸੌਣ ਲੱਗੇ ਕਦੇ ਵੀ ਅੰਗੀਠੀ ਅੰਦਰ ਨਾ ਲੈ ਕੇ।
ਅਗਲਾ ਸਵਾਲ ਮੇਰਾ ਇਹ ਹੈ ਕਿ ਇੱਕ ਰੂਮ ਹੀਟਰ ਹੁੰਦੇ ਆ, ਅਕਸਰ ਹੀ ਅਸੀਂ ਅੰਦਰ ਲਾਉਂਦੇ ਹਾਂ, ਰੂਮ ਹੀਟਰ ਲਾਉਂਦੇ ਹਾਂ, ਉਹ ਵੀ ਸਾਡੇ ਲਈ ਕੋਈ ਇਸ ਤਰ੍ਹਾਂ ਦੀ ਹੋ ਸਕਦਾ ਨਹੀਂ ਵੀ ਆਪਾਂ ਜੇ ਆਪਾਂ ਆਖੀਏ ਵੀ ਸਾਡੀ ਮੌਤ ਦਾ ਕਾਰਨ ਬਣ ਜਾਂਦੇ ਨੇ?
ਜੀ ਬਿਲਕੁਲ ਬਣ ਸਕਦੇ ਨੇ, ਕਿਉਂਕਿ ਉਹਦੇ ਵਿੱਚ ਬੇਸ਼ੱਕ ਮੋਨੋਆਕਸਾਈਡ ਗੈਸ ਵਗੈਰਾ ਨਹੀਂ ਨਿਕਲਦੀ ਪੋਇਜ਼ਨਸ। ਰੂਮ ਹੀਟਰ ਦੇ ਵਿੱਚ ਵੀ ਇਹ ਹੁੰਦਾ ਹੈ ਕਿ ਜਦੋਂ ਰੋਡ ਦੇ ਉੱਤੇ ਜਦੋਂ ਵਾਇਰ ਜਿਹੜੀਆਂ ਨੇ ਉਹ ਬਰਨ ਹੁੰਦੀਆਂ ਨੇ, ਸਾਨੂੰ ਸੇਕ ਦਿੰਦੀਆਂ ਨੇ, ਤਾਂ ਉਸ ਦੇ ਵਿੱਚ ਵੀ ਆਕਸੀਜਨ ਦੀ ਮਾਤਰਾ ਘੱਟ ਜਾਂਦੀ ਹੈ, ਕਾਰਬਨ ਡਾਈਆਕਸਾਈਡ ਵੱਧ ਜਾਂਦੀ ਹੈ। ਤਾਂ ਮੀਤ ਜੀ ਹੁੰਦਾ ਕੀ ਹੈ ਕਿ ਜਿਹੜੇ ਲੋਕ ਬਜ਼ੁਰਗ ਨੇ, ਜਿਨ੍ਹਾਂ ਨੂੰ ਸਾਹ ਦੀ ਸ਼ਿਕਾਇਤ ਹੁੰਦੀ ਹੈ, ਦਮੇ ਦੀ ਸ਼ਿਕਾਇਤ ਹੁੰਦੀ ਹੈ, ਤਾਂ ਉਸ ਐਨਵਾਇਰਮੈਂਟ ਦੇ ਵਿੱਚ ਜਦੋਂ ਕਾਰਬਨ ਡਾਈਆਕਸਾਈਡ ਵੱਧ ਜਾਂਦੀ ਹੈ ਤਾਂ ਉਸ ਟਾਈਮ ਦੇ ਵਿੱਚ ਫਿਰ ਸਾਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈਗੀ, ਕਿਉਂਕਿ ਐਨਵਾਇਰਮੈਂਟ ਦੇ ਵਿੱਚ ਨਮੀ ਘੱਟ ਜਾਂਦੀ ਹੈਗੀ, ਖੁਸ਼ਕੀ ਵੱਧ ਜਾਂਦੀ ਹੈਗੀ। ਤਾਂ ਉਸ ਵਾਸਤੇ ਬੈਸਟ ਸੋਲੂਸ਼ਨ ਇਹ ਹੈ ਕਿ ਉਹਦੇ ਵਿੱਚ ਤੁਸੀਂ ਕੋਈ ਪਾਣੀ ਦਾ ਜਿਹੜਾ ਕੋਈ ਖੁੱਲ੍ਹਾ ਭਾਂਡਾ ਹੈਗਾ, ਟੱਬ ਹੈਗਾ ਜਾਂ ਕੋਈ ਬਾਲਟੀ ਹੈਗੀ ਹੈਗੀ, ਉਹ ਆਪਣੇ ਕਮਰੇ ਦੇ ਵਿੱਚ ਭਰ ਕੇ ਰੱਖੋ ਤਾਂ ਕਿ ਉਹ ਜਿਹੜੀ ਹੈ ਨਮੀ ਦੀ ਮਾਤਰਾ ਜਿਹੜੀ ਹੈ ਬਰਕਰਾਰ ਰਹੇ। ਈਵਨ ਹੋਰ ਇੱਕ ਬੜਾ ਵਧੀਆ ਤਰੀਕਾ ਹੁੰਦਾ ਹੈ ਵੀ ਜਿਹੜੇ ਇਹਨਾਂ ਦਿਨਾਂ ਵਿੱਚ ਕੜਾਕੇ ਠੰਡ ਦੇ ਧੁੱਪ ਨਹੀਂ ਨਿਕਲਦੀ, ਸਾਡੇ ਕੱਪੜੇ ਨਹੀਂ ਸੁੱਕਦੇ, ਕੱਪੜੇ ਧੋਣੇ ਵੀ ਜ਼ਰੂਰੀ ਹੈਗੇ, ਤਾਂ ਉਹਨਾਂ ਗਿੱਲੇ ਕੱਪੜਿਆਂ ਨੂੰ ਜਿਹੜੇ ਨਿਚੋੜੇ ਹੋਏ ਨੇ ਉਹਨਾਂ ਨੂੰ ਸੁੱਕਣ ਵਾਸਤੇ ਅਸੀਂ ਉਸ ਕਮਰੇ 'ਚ ਟੰਗ ਸਕਦੇ ਹੈਗੇ, ਕਿਸੇ ਵੀ ਜਗ੍ਹਾ 'ਤੇ ਰੱਖ ਸਕਦੇ ਹਾਂ। ਤਾਂ ਉਹਦੇ ਨਾਲ ਕੀ ਹੁੰਦਾ ਕਿ ਉਹ ਭਾਫ ਨਾਲ ਜਿਹੜੇ ਨਮੀ ਬਰਕਰਾਰ ਰਹਿੰਦੀ ਹੈ। ਤਾਂ
ਇੱਕ ਹੋਰ ਸਵਾਲ ਜਿਹੜਾ ਆਪਾਂ ਗੱਲ ਕਰੀਏ, ਇਹਨਾਂ ਦਿਨਾਂ ਦੇ ਵਿੱਚ ਲੋਕ ਗੀਜ਼ਰ ਦੀ ਵਰਤੋਂ ਕਰਦੇ, ਗੈਸ ਗੀਜ਼ਰ ਦੀ। ਗੈਸ ਗੀਜ਼ਰ ਨੂੰ ਸਾਨੂੰ ਕਿਸ ਤਰ੍ਹਾਂ ਇੰਸਟਾਲ ਕਰਾਉਣਾ ਚਾਹੀਦਾ ਹੈ? ਜੇ ਆਪਾਂ ਗੱਲ ਕਰੀਏ ਤਾਂ ਕਿਸ ਤਰ੍ਹਾਂ ਵਰਤਣਾ ਚਾਹੀਦਾ ਹੈ? ਉਹ ਵੀ ਕਿਤੇ ਨਾ ਕਿਤੇ ਸਾਡੀ ਮੌਤ ਦਾ ਕਾਰਨ ਬਣ ਜਾਂਦਾ ਕਿਤੇ ਨਾ ਕਿਤੇ।
ਬਿਲਕੁਲ ਜੀ, ਪਹਿਲਾਂ ਇਹ ਟ੍ਰੈਂਡ ਹੁੰਦਾ ਸੀਗਾ ਵੀ ਇਲੈਕਟ੍ਰਿਕ ਹੀਟਰ ਅਸੀਂ ਜਿਹੜੇ ਯੂਜ਼ ਕਰਦੇ ਸੀਗੇ, ਤਾਂ ਹੁਣ ਇਹ ਸਾਡੇ ਈਵਨ ਸਟੇਟ ਦੇ ਵਿੱਚ ਹੀ ਆਪਣਾ ਇਹ ਰੁਝਾਨ ਚੱਲਿਆ ਹੋਇਆ ਕਿ ਅਸੀਂ ਗੈਸ ਗੀਜ਼ਰ ਜਿਹੜੇ ਨੇ, ਜਿਹੜੀ ਕਿ ਐਲ ਪੀ ਜੀ ਦੇ ਉੱਤੇ ਚੱਲਦੇ ਨੇ, ਤਾਂ ਉਹ ਅਸੀਂ ਬਾਥਰੂਮਾਂ ਦੇ ਵਿੱਚ ਇੰਸਟਾਲ ਕਰਾਏ ਹੋਏ ਨੇ। ਤਾਂ ਇਹ ਬਿਲਕੁਲ ਹੀ ਗਲਤ ਇੱਕ ਰੋਂਗ ਮੈਥਡ ਹੈ, ਕਦੇ ਵੀ ਗੈਸ ਗੀਜ਼ਰ ਨੂੰ ਬਾਥਰੂਮ ਦੇ ਅੰਦਰ ਨਹੀਂ ਇੰਸਟਾਲ ਕਰਨਾ ਚਾਹੀਦਾ। ਤਾਂ ਮੀਤ ਜੀ ਉਹਦੇ ਨਾਲ ਕੀ ਹੁੰਦਾ ਹੈ, ਇਹ ਹਾਲਾਂਕਿ ਖੁੱਲ੍ਹੀ ਹਵਾ ਦੇ ਵਿੱਚ ਬਾਹਰ ਬਾਥਰੂਮ ਤੋਂ ਬਾਹਰ ਕਿਸੇ ਵੀ ਜਗ੍ਹਾ 'ਤੇ ਜਿੱਥੇ ਵੀ ਕੋਈ ਸਾਡੇ ਕੋਲ ਸਪੇਸ ਹੋਵੇ, ਜਿੱਥੇ ਕ੍ਰਾਸ ਵੈਂਟੀਲੇਸ਼ਨ ਹੋਵੇ, ਤਾਂ ਉੱਥੇ ਹੀ ਇੰਸਟਾਲ ਕਰਨੇ ਚਾਹੀਦੇ ਨੇ। ਜੇ ਬਾਥਰੂਮਾਂ ਦੇ ਅੰਦਰ ਲੱਗੇ ਹੋਏ ਨੇ ਤਾਂ ਇਹ ਵੀ ਸਾਡੇ ਲਈ ਮੌਤ ਦਾ ਸਮਾਨ ਬਣ ਜਾਂਦੇ ਨੇ। ਉਹਦੇ ਨਾਲ ਹੁੰਦਾ ਕੀ ਹੈ ਮੀਤ ਜੀ ਕਿ ਲੋਕਾਂ ਦਾ ਇਹ ਰੁਝਾਨ ਹੁੰਦਾ ਹੈ ਕਿ ਅਸੀਂ ਅੰਦਰ ਜਾਣਾ ਹੈ ਤੇ ਸਾਡੇ ਬਾਥਰੂਮ ਦਾ ਸਪੇਸ ਵੀ ਘੱਟ ਹੁੰਦਾ ਤੇ ਉਹਦੇ 'ਚ ਇੱਕ ਜਾਲੀ ਲੱਗੀ ਹੁੰਦੀ ਹੈ ਦਰਵਾਜ਼ੇ ਦੇ ਉੱਤੇ, ਕੱਪੜਿਆਂ ਨਾਲ ਅਸੀਂ ਉਹ ਵੀ ਢੱਕ ਦਿੰਦੇ ਹੈਗੇ ਠੰਡ ਤੋਂ ਬਚਾਅ ਲਈ, ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਤਾਂ ਅਸੀਂ ਅੰਦਰ ਜਾ ਕੇ ਉਸ ਨੂੰ ਪਾਣੀ ਨੂੰ ਔਨ ਕਰਦੇ ਹੈਗੇ ਤੇ ਉਸ ਤੋਂ ਬਾਅਦ ਉਹਦੇ 'ਚ ਬਰਨਰ ਦੇ ਵਿੱਚ ਅੱਗ ਪੈਦਾ ਹੁੰਦੀ ਹੈ ਤੇ ਉਸੇ ਤਰ੍ਹਾਂ ਜਿਵੇਂ ਕੋਲੇ ਵਾਲੀ ਅੰਗੀਠੀ 'ਚੋਂ ਮੋਨੋਆਕਸਾਈਡ ਤੇ ਕਾਰਬਨ ਡਾਈਆਕਸਾਈਡ ਨਿਕਲਦੀ ਹੈ, ਗੈਸ ਗੀਜ਼ਰ 'ਚੋਂ ਵੀ ਜ਼ਹਿਰੀਲੀ ਗੈਸ ਨਿਕਲਦੀ ਹੈ।
ਤੁਸੀਂ ਹੈਰਾਨ ਹੋਵੋਗੇ ਕਿ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹਰ ਸਾਲ ਗੈਸ ਗੀਜ਼ਰਾਂ ਦੀ ਗੈਸ ਚੜ੍ਹਨ ਕਾਰਨ ਵੀ ਸੌ ਡੇਢ ਸੌ ਦੇ ਕਰੀਬ ਮੌਤਾਂ ਜਿਹੜੀਆਂ ਨੇ ਹੋ ਜਾਂਦੀਆਂ ਨੇ। ਜੇ ਮੌਤ ਨਹੀਂ ਹੁੰਦੀ ਤਾਂ ਬੰਦਾ ਕੋਮਾ ਦੇ ਵਿੱਚ ਚਲਾ ਜਾਂਦਾ ਹੈ, ਕਿਉਂਕਿ ਉਹ ਬ੍ਰੇਨ ਤੌਰ ਤੇ ਡੈੱਡ ਹੋ ਚੁੱਕਿਆ ਹੁੰਦਾ ਹੈ। ਤਾਂ ਉਹਦੇ ਲਈ ਗੀਜ਼ਰ ਜਿਹੜੇ ਨੇ ਬਾਹਰ ਇੰਸਟਾਲ ਹੋਣੇ ਚਾਹੀਦੇ ਨੇ, ਤੇ ਜੇ ਅੰਦਰ ਵੀ ਨੇ ਤਾਂ ਉਹਦੇ ਵਾਸਤੇ ਬੈਸਟ ਸੋਲੂਸ਼ਨ ਇਹ ਹੈ ਕਿ ਨਹਾਉਣ ਤੋਂ ਪਹਿਲਾਂ ਹੀ ਇੱਕ ਟੱਬ ਦੇ ਵਿੱਚ ਜਾਂ ਬਾਲਟੀ 'ਚ ਪਾਣੀ ਗਰਮ ਕਰ ਲਿਆ ਜਾਵੇ, ਦਰਵਾਜ਼ਾ ਖੁੱਲ੍ਹਾ ਰੱਖਿਆ ਜਾਵੇ, ਓਨਾ ਚਿਰ ਦੇ ਤੁਸੀਂ ਬਾਹਰ ਵਾਸ਼ ਬੇਸਿਨ ਤੇ ਆਪਣਾ ਬਰੱਸ਼ ਵਗੈਰਾ ਜਿਹੜਾ ਉਹ ਕਰ ਸਕਦੇ ਹੋਗੇ। ਤੇ ਜਦੋਂ ਪਾਣੀ ਦੀ ਬਾਲਟੀ ਭਰ ਗਈ ਫਿਰ ਉਸ ਨੂੰ ਬੰਦ ਕਰਕੇ ਉਸ ਤੋਂ ਬਾਅਦ ਤੁਸੀਂ ਨਹਾਉਣ ਵਾਸਤੇ ਅੰਦਰ ਜਾਣਾ, ਫਿਰ ਸਾਡੀ ਜ਼ਿੰਦਗੀ ਸੇਫ ਹੈਗੀ।
ਸਰਦੀ ਦੇ ਇਹ ਮੌਸਮ ਹੈ, ਬਿਮਾਰੀਆਂ ਕਿਹੜੀਆਂ ਕਿਹੜੀਆਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਆ ਸਕਦੀਆਂ ਨੇ ਜੀ?
ਜੀ ਬਿਲਕੁਲ ਮੀਤ ਜੀ, ਇਹਨਾਂ ਦਿਨਾਂ ਦੇ ਵਿੱਚ, ਸਰਦੀਆਂ ਦੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਠੰਡ ਲੱਗ ਜਾਣੀ ਇੱਕ ਆਮ ਹੈ। ਸਾਡੇ ਘਰਾਂ 'ਚ ਬਿਰਧ ਲੋਕ ਹੁੰਦੇ ਨੇ, ਬਜ਼ੁਰਗ ਹੁੰਦੇ ਨੇ, ਜਿਨ੍ਹਾਂ ਲੋਕਾਂ ਨੂੰ ਦਮੇ ਦੀ ਸ਼ਿਕਾਇਤ ਹੈਗੀ, ਉਹਨਾਂ ਦੇ ਜਿਹੜੀਆਂ ਆਪਣੀ ਪ੍ਰੋਪਰ ਮੈਡੀ ਮੈਡੀਸਨਸ ਵਗੈਰਾ ਜਿਹੜੀਆਂ ਡਾਕਟਰ ਨੇ ਇਨਹੇਲਰ ਵਗੈਰਾ ਦਿੱਤੇ ਹੋਏ ਨੇ, ਉਹ ਆਪਣਾ ਧਿਆਨ ਦੇ ਵਿੱਚ ਰੱਖਣ। ਤੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਖੰਘ ਜ਼ੁਕਾਮ ਦੇ ਕੇਸ ਵੱਧ ਜਾਂਦੇ ਨੇ, ਗਲੇ 'ਚ ਖਰਾਸ਼ ਹੋਣੀ, ਖੰਘ ਆਉਣੀ ਲਗਾਤਾਰ, ਉਹਦੇ ਲਈ ਸਾਨੂੰ ਡਾਕਟਰੀ ਸਲਾਹ ਜਿਹੜੀ ਆ ਉਹ ਲੈ ਲੈਣੀ ਚਾਹੀਦੀ ਹੈ। ਛੋਟੇ ਬੱਚਿਆਂ ਨਾਲ ਨਮੂਨੀਆ ਵਰਗੇ ਜਿਹੜੇ ਨੇ ਕੇਸ ਵੱਧ ਜਾਂਦੇ ਨੇ, ਤਾਂ ਬੱਚਿਆਂ ਨੂੰ ਸਪੈਸ਼ਲੀ ਜਦੋਂ ਅਸੀਂ ਬਾਹਰ ਨਿਕਲਣਾ ਹੈ ਤਾਂ ਉਹਨਾਂ ਦਾ ਸਿਰ ਵਗੈਰਾ ਟੋਪੀ ਵਗੈਰਾ ਲਾਈ ਹੋਵੇ, ਮਫਲਰ ਵਗੈਰਾ ਨਾਲ ਛੋਟਾ ਬਲੈਂਕਟ ਹੋਵੇ, ਉਸ ਨੂੰ ਕਵਰ ਕਰਕੇ ਹੀ ਜੇ ਕੋਈ ਮਜਬੂਰੀ 'ਚ ਜਾਣਾ ਪਵੇ ਤਾਂ ਲੈ ਕੇ ਜਾਣਾ ਹੈ। ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਠੰਡ ਲੱਗਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਕੋਸੇ ਪਾਣੀ ਨਾਲ ਤੁਸੀਂ ਸਵੇਰੇ ਉੱਠ ਕੇ ਗਰਾਰੇ ਕਰਨੇ ਨੇ ਤਾਂ ਕਿ ਤੁਹਾਨੂੰ ਕੋਈ ਖੰਘ ਵਗੈਰਾ ਜਾਂ ਕੋਈ ਇਸ ਤਰ੍ਹਾਂ ਦੀ ਗਲੇ 'ਚ ਖਰਾਸ਼ ਨਾ ਹੋਵੇ। ਦੂਸਰਾ, ਤੁਸੀਂ ਕੋਸਾ ਪਾਣੀ ਪੀਓ ਹਮੇਸ਼ਾ, ਬਹੁਤਾ ਜ਼ਿਆਦਾ ਚਿਲਡ ਜਾਂ ਠੰਡਾ ਪਾਣੀ ਪੀਣ ਦੀ ਲੋੜ ਨਹੀਂ ਹੁੰਦੀਗੀ। ਨਹਾਉਣ ਵੇਲੇ ਵੀ ਇਹ ਇਹਤਿਆਤ ਰੱਖਿਆ ਜਾਵੇ ਕਿ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਹੁੰਦੀਆਂ ਨੇ, ਬੜਾ ਠੰਡਾ ਪਾਣੀ ਹੁੰਦਾ ਹੈ, ਇਹ ਸਾਨੂੰ ਇੱਕੋ ਦਮ ਸਰੀਰ ਨੂੰ ਸੁੰਨ ਕਰ ਦਿੰਦਾ ਹੈ। ਕਦੇ ਵੀ ਬੱਚਿਆਂ ਜਾਂ ਬਜ਼ੁਰਗਾਂ ਨੂੰ ਇਸ ਠੰਡੇ ਪਾਣੀ ਨਾਲ ਨਹਾਉਣ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ। ਉਹਨਾਂ ਲਈ ਗੁਨਗੁਨਾ ਕੋਸਾ ਪਾਣੀ ਰੱਖੋ ਤੇ ਮੌਸਮ ਦੇ ਹਿਸਾਬ ਨਾਲ ਥੋੜ੍ਹੀਆਂ ਬਹੁਤ ਸਾਨੂੰ ਤਬਦੀਲੀਆਂ ਜਿਹੜੀਆਂ ਨੇ ਉਹ ਕਰ ਲੈਣੀਆਂ ਚਾਹੀਦੀਆਂ ਨੇ। ਤਾਂ ਅਕਸਰ ਹੀ ਖੰਘ, ਜ਼ੁਕਾਮ, ਈਵਨ ਨਮੂਨੀਆ ਵਰਗੇ, ਫਲੂ ਵਰਗੇ ਕੇਸ ਵੀ ਆਉਂਦੇ ਨੇ, ਜਿਵੇਂ ਸਵਾਈਨ ਫਲੂ ਦੇ ਕੇਸ ਵੀ ਆਏ ਨੇ ਹੁਣ ਪੰਜਾਬ ਦੇ ਵਿੱਚ, ਅਖਬਾਰਾਂ ਦੇ ਵਿੱਚ ਖਬਰਾਂ ਆਈਆਂ ਨੇ ਵੀ ਸਵਾਈਨ ਫਲੂ ਦੇ ਕੇਸ ਵੀ ਇੱਕ ਦੋ ਦੇਖਣ ਨੂੰ ਮਿਲੇ ਨੇ। ਤਾਂ ਠੰਡ ਦੇ ਦਿਨਾਂ ਦੇ ਵਿੱਚ ਜਿਹੜੇ ਨੇ ਇਹ ਵਾਇਰਸ ਜਿਹੜੇ ਨੇ ਉਹ ਐਕਟੀਵੇਟ ਹੋ ਜਾਂਦੇ।
ਬਿਲਕੁਲ ਦੋਸਤੋ, ਇਹ ਤੁਸੀਂ ਸਾਰਾ ਕੁਝ ਸੁਣਿਆ ਕਿ ਮੌਸਮ ਜਿਹੜਾ ਉਹ ਬਹੁਤ ਜ਼ਿਆਦਾ ਠੰਡਾ ਹੋ ਚੁੱਕਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਦੀ ਲੋੜ ਹੈਗੀ ਹੈ, ਅੰਗੀਠੀ ਅੰਦਰ ਬਾਲਣੀ ਹੈ ਜਾਂ ਨਹੀਂ ਬਾਲਣੀ, ਇਹ ਸਾਰਾ ਕੁਝ ਤੁਸੀਂ ਇਹ ਇਹ ਹੁਣ ਆਪਣਾ ਸੁਣ ਚੁੱਕੇ ਹੋ ਤੇ ਸਾਨੂੰ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਦੀ ਲੋੜ ਹੈ, ਇਹ ਸਾਰਾ ਕੁਝ ਵੀ ਤੁਸੀਂ ਸੁਣ ਚੁੱਕੇ ਹੋ। ਸਮਰ Khabar Punjab Di ਬਠਿੰਡਾ ਤੋਂ ਜਸਕਰਨ ਬੇਦੀ ਦੀ ਰਿਪੋਰਟ।